ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤੁਸੀਂ ਇਹ 4 ਅੱਖਰਾਂ ਦਾ ਸ਼ਬਦ ਬੋਲਦੇ ਹੋ, ਅਣਦੇਖਿਆ ਨਾ ਕਰਨਾ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਗੁਰੂ ਮਹਾਰਾਜ ਦੀ ਕਿਰਪਾ ਆਪ ਸਭ ਤੇ ਹੋ ਜਾਵੇ। ਸਭ ਦੇ ਘਰ ਵਿੱਚ ਦੁੱਖ, ਦਰਦ, ਕਲੇਸ਼, ਬਿਮਾਰੀਆਂ, ਹਰ ਇੱਕ ਪਰੇਸ਼ਾਨੀ ਦੂਰ ਹੋ ਜਾਵੇ। ਸੰਗਤ ਜੀ, ਜਦੋਂ ਤੁਸੀਂ ਇਸ 4 ਅੱਖਰਾਂ ਦੇ ਸ਼ਬਦ ਨੂੰ ਬੋਲਣਾ ਸ਼ੁਰੂ ਕਰੋਗੇ ਤਾਂ ਤੁਸੀਂ ਆਪ ਹੀ ਮਹਿਸੂਸ ਕਰੋਗੇ ਕਿ ਪਰਮਾਤਮਾ ਤੁਹਾਡੀ ਹਰ ਇੱਕ ਇੱਛਾ ਨੂੰ ਪੂਰਾ ਕਰ ਰਿਹਾ ਹੈ, ਚਾਹੇ ਉਹ ਕਾਰੋਬਾਰ ਦੇ ਵਾਧੇ ਵਾਸਤੇ ਹੋਵੇ ਜਾਂ ਬਿਮਾਰੀ ਨੂੰ ਦੂਰ ਕਰਨ ਦੀ ਹੋਵੇ ਜਾਂ ਫਿਰ ਘਰ ਦੀ ਗਰੀਬੀ ਦੂਰ ਕਰਨ ਲਈ ਹੋਵੇ ਜਾਂ ਫਿਰ ਕੋਈ ਹੋਰ ਕਿਸਮ ਦੀ ਪਰੇਸ਼ਾਨੀ ਹੋਵੇ, ਪਰਮਾਤਮਾ ਉਸ ਨੂੰ ਦੂਰ ਕਰ ਦੇਵੇਗਾ। ਸੰਗਤ ਜੀ, ਇੱਕ ਵਿਦਵਾਨ ਡਾਕਟਰ ਨਵਰਤਨ ਕਪੂਰ ਹੋਏ ਹਨ। ਉਹਨਾਂ ਨੇ ਇਸ 4 ਅੱਖਰਾਂ ਦੇ ਸ਼ਬਦ ਦੀ ਬਹੁਤ ਹੀ ਸੁੰਦਰ ਵਿਆਖਿਆ ਕਰਕੇ ਇਸ ਦੇ ਅਰਥ ਦੱਸੇ ਹਨ। ਇਸ ਦਾ ਪਹਿਲਾ ਅੱਖਰ ਹੈ ਆੜਾ। ਆੜਾ ਜਿਸ ਦਾ ਅਰਥ ਦੱਸਿਆ ਹੈ ਉਹ ਪਰਮਾਤਮਾ ਅੰਤਰਯਾਮੀ ਹੈ, ਭਾਵ ਉਹ ਹਰ ਇੱਕ, ਚਾਹੇ ਉਹ ਇਨਸਾਨ ਹੋਵੇ ਜਾਂ ਫਿਰ ਪਸ਼ੂ ਪੰਛੀ ਹੋਵੇ, ਪੇੜ ਪੌਦੇ ਹੋਣ ਜਾਂ ਜੀਵ ਜੰਤੂ ਕੋਈ ਵੀ ਹੋਵੇ, ਹਰ ਇੱਕ ਦੇ ਮਨ ਦੀ ਗੱਲ ਨੂੰ ਜਾਣਦਾ ਹੈ। ਦੂਜਾ ਅੱਖਰ ਹੈ ਰਾਰਾ। ਇਸ ਦਾ ਅਰਥ ਦੱਸਦੇ ਹੋਏ ਵਿਦਵਾਨ ਕਹਿੰਦਾ ਹੈ ਕਿ ਉਹ ਪਰਮਾਤਮਾ ਸਭ ਦਾ ਰਖਵਾਲਾ ਹੈ, ਭਾਵ ਹਰ ਇੱਕ ਦੇ ਦਿਲ ਦੀ ਜਾਣਦਾ ਹੈ ਤੇ ਜਦ ਸਾਨੂੰ ਜ਼ਰੂਰਤ ਪਵੇ ਤਾਂ ਉਹ ਸਾਡੀ ਰਖਵਾਲੀ ਵੀ ਕਰਦਾ ਹੈ। ਜਦ ਵੀ ਅਸੀਂ ਕਿਸੇ ਮੁਸ਼ਕਲ ਵਿੱਚ ਹੁੰਦੇ ਹਾਂ ਤਾਂ ਉਹ ਸਾਨੂੰ ਉੱਥੋਂ ਬਚਾ ਲੈਂਦਾ ਹੈ, ਸਾਡੀ ਰਾਖੀ ਕਰ ਲੈਂਦਾ ਹੈ। ਤੀਜਾ ਅੱਖਰ ਹੈ ਦੱਦਾ। ਦੱਦਾ ਦਾ ਅਰਥ ਹੈ ਦਾਤਾਰ, ਭਾਵ ਉਹ ਪਰਮਾਤਮਾ ਦਾਤਾਂ ਦੇਣ ਵਾਲਾ ਹੈ। ਕਹਿਣੇ ਦਾ ਅਰਥ ਹੈ ਕਿ ਜਦ ਅਸੀਂ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ ਹਾਂ, ਉਹ ਪਰਮਾਤਮਾ ਸਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਨੂੰ ਦੂਰ ਕਰਦਾ ਹੈ, ਸਾਡੀ ਹਰ ਇੱਛਾ ਨੂੰ ਪੂਰੀ ਕਰ ਦਿੰਦਾ ਹੈ, ਕਿਉਂਕਿ ਉਸ ਪਰਮਾਤਮਾ ਦੇ ਘਰ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਹੈ, ਉਹ ਸਭ ਦੀਆਂ ਹੀ ਝੋਲੀਆਂ ਨੂੰ ਭਰ ਦਿੰਦਾ ਹੈ। ਤੇ ਚੌਥਾ ਅਰਥ ਹੈ ਸੱਸਾ। ਸੱਸਾ ਦਾ ਅਰਥ ਹੈ ਸਹਾਰਾ, ਜਦ ਸਾਡੇ ਕੋਲ ਕੋਈ ਵੀ ਸਹਾਰਾ ਨਾ ਰਵੇ ਤਾਂ ਅਸੀਂ ਉਸ ਪਰਮਾਤਮਾ ਦੇ ਅੱਗੇ ਦੋਨੋਂ ਹੱਥ ਜੋੜ ਕੇ ਅਰਦਾਸ ਕਰਾਂਗੇ ਤਾਂ ਉਹ ਪਰਮਾਤਮਾ ਸਾਡੀ ਸਹਾਇਤਾ ਕਰਦਾ ਹੈ। ਇਹ 4 ਅੱਖਰ ਹਨ, ਆੜਾ, ਰਾਰਾ, ਦੱਦਾ ਤੇ ਸੱਸਾ, ਜਿਨ੍ਹਾਂ ਨੂੰ ਜੋੜ ਕੇ ਬਣਦਾ ਹੈ ਅਰਦਾਸ। ਤੇ ਜਦ ਅਸੀਂ ਆਪਣੇ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਤਾਂ ਉਹ ਮਾਲਕ ਸਾਡੀਆਂ ਝੋਲੀਆਂ ਨੂੰ ਭਰ ਕੇ ਸਾਡਾ ਸਹਾਰਾ ਬਣਦਾ ਹੈ। ਸੰਗਤ ਜੀ, ਸਾਨੂੰ ਦੋਨੋਂ ਹੀ ਟਾਈਮ ਜਾਂ ਫਿਰ ਜਦੋਂ ਵੀ ਸਾਨੂੰ ਸਮਾਂ ਲੱਗੇ ਤਾਂ ਪਰਮਾਤਮਾ ਅੱਗੇ ਸਾਨੂੰ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਬਾਣੀ ਵਿੱਚ ਵੀ ਲਿਖਿਆ ਹੈ, ਕਰੋ ਅਰਦਾਸ ਆਪਣੇ ਸਤਿਗੁਰ ਪਾਸ। ਇਸ ਲਈ ਸਾਨੂੰ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਜੋਦੜੀ ਕਰਨੀ ਚਾਹੀਦੀ ਹੈ, ਕਿਉਂਕਿ ਉਹ ਪਰਮਾਤਮਾ ਹੀ ਸਾਡਾ ਸਹਾਈ ਹੁੰਦਾ ਹੈ, ਉਹ ਹੀ ਸਾਡੀਆਂ ਹਰ ਮੁਸ਼ਕਿਲਾਂ ਨੂੰ ਦੂਰ ਕਰਦਾ ਹੈ ਤੇ ਸਾਨੂੰ ਸੁੱਖ ਦਿੰਦਾ ਹੈ, ਸਾਡੀਆਂ ਇੱਛਾਵਾਂ ਨੂੰ ਪੂਰੀਆਂ ਕਰ ਦਿੰਦਾ ਹੈ, ਸਾਡੀਆਂ ਝੋਲੀਆਂ ਨੂੰ ਭਰ ਦਿੰਦਾ ਹੈ। ਇਹਨਾਂ ਬੇਨਤੀਆਂ ਦੇ ਨਾਲ ਹੀ ਜੇ ਕਿਤੇ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੀ ਯਾਚਕ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।